ਇਹ ਦੇਖੋ ਜੀ, ਨਾਵਲਟੀ ਸਵੀਟਸ ਤੇ ਆਪਾਂ ਆਏ ਆ। ਇਹ ਬਾਊ ਜੀ ਸਾਨੂੰ ਮਾਲਪੂੜੇ ਖਵਾਉਂਦੇ ਪਏ ਆ ਮੱਛਰਾਂ ਵਾਲੇ ਜੀ, ਮੱਖੀਆਂ ਵਾਲੀ ਮਠਾਈ, ਨਾਵਲਟੀ ਸਵੀਟਸ, ਜਿਹੜੀ ਅੰਮ੍ਰਿਤਸਰ ਤੋਂ ਬਹੁਤ ਮਸ਼ਹੂਰ ਸਵੀਟ ਦੀ ਦੁਕਾਨ ਹੈ ਜੀ, ਲਾਰੈਂਸ ਰੋਡ।
ਸਰ, ਉਹ ਪੂਰੀ ਕਲੀਨਿੰਗ ਹੈਗੀ, ਡਸਟਿੰਗ ਵਗੈਰਾ ਆਪਾਂ ਪੂਰੀ ਕਰਦੇ ਹਾਂ। ਮਿੱਠੇ ਦੇ ਉੱਤੇ ਇੱਕ ਸ਼ੀਸ਼ਾ ਜਦੋਂ ਓਪਨ ਕਰਦੇ, ਬਾਈ ਚਾਂਸ ਕਿਤੇ ਮੱਖੀ ਐਂਟਰ ਕਰ ਜਾਂਦੀ ਹੈ ਤੇ ਉਸੇ ਬਸ ਕਰ, ਬਾਕੀ ਸਾਡੀ ਪੂਰੀ ਕਲੀਨਿੰਗ ਹੈਗੀ।
ਪਰ ਇਹ ਕੜਾਹ ਦਾ ਇੱਕ ਕੋਲਾ ਹੀ ਫੜਿਆ, ਉਹਦੇ ਵਿੱਚ ਮੱਛਰ ਨਜ਼ਰ ਆਉਂਦੇ ਆ।
ਇਹ ਨਹੀਂ ਸਾਨੂੰ ਪਤਾ, ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਵੀਡੀਓ ਉਸ ਬਾਰੇ ਕਹਿੰਦਾ ਦੱਸਣ
ਹਾਂ, ਤੇ ਹੁਣ ਪਤਾ ਨਹੀਂ ਕਿੱਥੋਂ ਡੋਨਾ ਕਿੱਦਾਂ ਆਇਆ, ਹੁਣ ਉਹਦੇ ਬਾਰੇ ਨਹੀਂ, ਕਾਊਂਟਰ ਦੇ ਅੰਦਰ ਆਪਾਂ ਦੱਸ ਸਕਦੇ ਹਾਂ ਕਿ ਉਹ
ਗ੍ਰਾਹਕ ਤੇ ਤੁਹਾਨੂੰ ਪੁੱਛੇਗਾ ਨਾ, ਜੇ ਕੋਈ ਚੀਜ਼ ਖਾਣ ਵਾਲੀ ਕੋਈ ਲਏਗਾ, ਉਹਦੇ ਵਿੱਚ ਕੋਈ ਮੱਛਰ ਮੱਖੀ ਆ ਜਾਏਗੀ, ਤੁਹਾਨੂੰ ਕਹੇਗਾ।
ਪਤਾ ਨਹੀਂ ਹੁਣ ਬਾਹਰ ਹੋ ਕੇ ਆਏ ਡੋਨਾ ਲੈ ਕੇ, ਹੁਣੇ ਸਾਨੂੰ ਨਹੀਂ, ਬਾਹਰ ਵੀ ਗਏ ਹੁਣ ਡੋਨਾ ਲੈ ਕੇ ਰਾਤੀ, ਉਹ ਬਾਹਰੋਂ ਵੀ ਆ ਸਕਦੇ ਆ, ਬਾਹਰ ਵੀ ਚੱਲ ਜਾਂਦੇ ਕਈ ਵਾਰੀ ਗਾਹਕ ਖਾਂਦੇ ਖਾਂਦੇ।
ਤੁਹਾਡੇ ਕਹਿੰਦਾ ਮਤਲਬ ਕਸੂਰ ਉਹਨਾਂ ਦਾ, ਗ੍ਰਾਹਕਾਂ ਦਾ?
ਨਹੀਂ, ਗ੍ਰਾਹਕਾਂ ਦਾ ਨਹੀਂ ਕਸੂਰ ਕਹਿ ਸਕਦੇ, ਆਟੋਮੈਟਿਕਲੀ ਹੁਣ ਮਿੱਠੇ ਦੇ ਉੱਤੇ ਮੱਖੀ ਬੈਠੇਗੀ ਉਹ ਬਾਹਰ ਹਾਂਜੀ।
ਆ ਸਕਦੀ ਮੱਖੀ? ਇੰਨੇ ਮਿੱਠੇ ਦੇ ਵਿੱਚ
ਅੰਦਰ ਤੇ ਨਹੀਂ ਆ ਸਕਦੀ, ਪੂਰੇ ਏਅਰ ਕਰਟਨਸ ਲੱਗੇ ਹੋਏ ਸਾਡੇ ਵਗੈਰਾ।
ਉਹ ਵੀਡੀਓ ਜਿਹੜੀ ਅੰਦਰ ਤੋਂ ਵਾਇਰਲ ਕੀਤੀ ਗਈ ਹੈ।
ਅੰਦਰ ਵੀ?
ਬਾਹਰ ਗਏ ਹੋਣਗੇ ਕਸਟਮਰ।
ਨਹੀਂ, ਅੰਦਰ ਵੀ ਇੱਕ ਕਾਊਂਟਰ ਦੇ ਵਿੱਚ ਵੀ ਮੱਖੀ?
ਹਾਂ, ਉਹ ਹੈਗੀ ਸਰ, ਉਹ ਤੇ ਮੈਂ ਕਹਿੰਦਾ ਕਿ ਹਾਂਜੀ ਸਰ, ਉਹ ਮੰਨਦੇ ਆ, ਕਿਉਂਕਿ ਉਹ ਓਪਨ ਕਰਦੇ ਕਾਊਂਟਰ, ਕਈ ਵਾਰੀ ਬਾਈ ਚਾਂਸ ਅੰਦਰ ਚੱਲ ਜਾਂਦੀ ਹੈ।
ਉਹ ਤਾਂ ਗਲਤੀ ਮੰਨਦੇ ਆਪਾਂ? ਸਰ, ਲੱਗਦਾ ਬੈਡ ਅਸਰ ਪੈਂਦਾ ਤੁਹਾਡੀ ਨਾਵਲਟੀ ਸਵੀਟਸ ਬਹੁਤ ਹਾਈਲਾਈਟ ਹੈ, ਉਹਦਾ ਬੈਡ ਅਸਰ ਪੈਂਦਾ ਤੁਹਾਡੇ ਉੱਤੇ?
ਹਾਂਜੀ ਸਰ, ਉਹ ਤੇ ਪੈਂਦਾ, ਪਰ ਆਪਾਂ ਆਪਣੇ ਵੱਲੋਂ ਪੂਰੀ ਕਰਦੇ ਹਾਂ, ਹਾਈਜੀਨਿਕ ਸਵੀਟਸ ਹੈਗੀ ਹੈ ਪੂਰੀ। ਇੰਨੇ ਕਸਟਮਰ ਆ ਰਹੇ, ਕਿਤੇ ਬਾਕੀ ਮੱਖੀ ਨੂੰ ਹੁਣ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਤੇ ਕਾਊਂਟਰ ਤੇ ਮੱਖੀ ਨਹੀਂ ਹੈਗੀ।